ਕਿ ਨਾਗਰ ਜਨਾਂ ਮੇਰੀ ਜਾਤਿ ਬਿਖਿਆਤ ਚਮਾਰੰ। ਕਹਿੰਦੇ, ਹੇ ਨਗਰ ਦੇ ਲੋਕੋ, ਮੇਰੀ ਜਾਤ ਚਮਿਆਰ ਹੈ, ਜਿਹਨੂੰ ਤੁਸੀਂ ਸੂਦਰ ਕਹਿੰਦੇ ਹੋ। ਹਿਰਦੈ ਰਾਮ ਗੋਬਿੰਦ ਗੁਣ ਸਾਰੰ, ਪਰ ਮੇਰੇ ਹਿਰਦੇ ਵਿੱਚ ਪ੍ਰਮਾਤਮਾ ਵਾਹਿਗੁਰੂ ਦਾ ਨਾਮ ਵਸ ਗਿਆ। ਮੈਂ ਉਹਦੇ ਗੁਣਾਂ ਨੂੰ ਚੇਤੇ ਕਰਦਾ ਵਾਂ, ਜਿਸ ਕਰਕੇ ਮੈਂ ਹੁਣ ਨੀਵਾਂ ਨਹੀਂ ਰਿਹਾ। ਅੱਗੇ ਉਦਾਹਰਨ ਬੜੀ ਵਧੀਆ ਦਿੰਦੇ ਨੇ ਰਵਿਦਾਸ ਜੀ ਮਹਾਰਾਜ, ਕਹਿੰਦੇ, ਸੁਰਸਰੀ ਸਲਲ ਕ੍ਰਿਤ ਬਾਰਨੀ ਰੇ, ਸੰਤ ਜਨ ਕਰਤ ਨਹੀਂ ਪਾਨੰ। ਕਹਿੰਦੇ, ਜੇ ਕਿਤੇ ਗੰਗਾ ਜਲ ਤੋਂ ਸ਼ਰਾਬ ਤਿਆਰ ਕੀਤੀ ਹੋਵੇ ਨਾ, ਗੰਗਾ ਜਲ ਤੋਂ, ਗੰਗਾ ਦੇ ਜਲ ਨੂੰ, ਪਾਣੀ ਨੂੰ ਬੜਾ ਪਵਿੱਤਰ ਮੰਨਿਆ ਜਾਂਦਾ ਹੈ। ਕਹਿੰਦੇ, ਜੇ ਕਿਤੇ ਉਸ ਪਵਿੱਤਰ ਸਮਝੇ ਜਾਣ ਵਾਲੇ ਪਾਣੀ ਤੋਂ ਵੀ ਸ਼ਰਾਬ ਤਿਆਰ ਕੀਤੀ ਹੋਵੇ ਤੇ ਉਹ ਸ਼ਰਾਬ ਵੀ ਪੀਣ ਯੋਗ ਨਹੀਂ ਹੁੰਦੀ। ਸੁਰਸਰੀ ਸਲਲ ਕ੍ਰਿਤ ਬਾਰਨੀ ਰੇ, ਸੰਤ ਜਨ ਕਰਤ ਨਹੀਂ ਪਾਨ। ਸੰਤ ਜਨ ਭਲੇ ਲੋਕ ਜਿਹੜੇ ਕਦੀ ਵੀ ਉਹ ਸ਼ਰਾਬ ਨੂੰ ਨਹੀਂ ਪੀਂਦੇ, ਭਾਵੇਂ ਉਹ ਪਵਿੱਤਰ ਪਾਣੀ ਤੋਂ ਹੀ ਬਣੀ ਹੋਵੇ, ਕਿਉਂਕਿ ਸ਼ਰਾਬ ਅਪਵਿੱਤਰ ਚੀਜ਼ ਹੈ। ਸੁਰਾ ਅਪਵਿੱਤਰ ਨਤ ਅਵਰ ਜਲ ਰੇ, ਸੁਰਸਰੀ ਮਿਲਤ ਨਹਿ ਹੋਏ ਆਨੰ। ਤੇ ਦੂਜੇ ਪਾਸੇ ਕਹਿੰਦੇ ਵੀ ਜੇ ਸ਼ਰਾਬ ਵਰਗੀ ਅਪਵਿੱਤਰ ਚੀਜ਼ ਵੀ ਹੋਵੇ ਜਾਂ ਕੋਈ ਹੋਰ ਦੂਸ਼ਿਤ ਪਾਣੀ ਵੀ ਹੋਣ, ਪਰ ਉਹ ਵੀ ਜਦੋਂ ਗੰਗਾ ਵਿੱਚ ਮਿਲ ਜਾਂਦੇ ਨੇ ਤੇ ਉਹ ਗੰਗਾ ਦਾ ਰੂਪ ਹੋ ਜਾਂਦੇ। ਉਹਨਾਂ ਵਿੱਚ ਤੇ ਗੰਗਾ ਦੇ ਪਾਣੀ ਵਿੱਚ ਫਿਰ ਕੋਈ ਫਰਕ ਨਹੀਂ ਰਹਿੰਦਾ। ਭਗਤ ਜੀ ਦਾ ਕਹਿਣ ਦਾ ਭਾਵ ਕਿ ਉੱਚੀ ਜਾਤੀ ਦਾ ਅਭਿਮਾਨ ਜਿਹੜਾ ਉਹ ਮਾੜਾ ਹੈ, ਪਰ ਜੇ ਕੋਈ ਨੀਵੀਂ ਜਾਤੀ, ਅਖੌਤੀ ਨੀਵੀਂ ਜਾਤੀ 'ਚ ਕਿਹਾ ਜਾਣ ਵਾਲਾ ਬੰਦਾ ਜੇ ਕਿਤੇ ਵਾਹਿਗੁਰੂ ਅਕਾਲ ਪੁਰਖ ਦਾ ਨਾਮ ਜਪਣ ਲੱਗ ਪਵੇ ਤੇ ਉਹ ਇਸ ਤਰ੍ਹਾਂ ਪਵਿੱਤਰ ਹੋ ਜਾਂਦਾ ਹੈ, ਜਿਵੇਂ ਸ਼ਰਾਬ ਤੇ ਹੋਰ ਮਾੜੇ ਦੂਸ਼ਿਤ ਪਾਣੀ ਆਦਿਕ ਜਿਹੜੇ ਉਹ ਗੰਗਾ ਵਿੱਚ ਮਿਲ ਕੇ ਤੇ ਗੰਗਾ ਦੇ ਪਾਣੀ ਵਾਂਗ ਪਵਿੱਤਰ ਹੋ ਜਾਂਦੇ, ਉਹਨਾਂ ਦਾ ਜਿਹੜਾ ਦੂਸ਼ਿਤ ਪੁਣਾ ਉਹ ਖਤਮ ਹੋ ਜਾਂਦਾ। ਅੱਗੇ ਕਹਿੰਦੇ, ਤਰਤਾਰ ਅਪਵਿੱਤਰ ਕਰ ਮਾਨੀਐ, ਜੈਸੇ ਕਾਗਰਾ ਕਰਤ ਵਿਚਾਰੰ। ਤਾੜੀ ਦਾ ਰੁੱਖ ਹੁੰਦਾ, ਉਹਨੂੰ ਵੀ ਬੜਾ ਅਪਵਿੱਤਰ ਮੰਨਿਆ ਜਾਂਦਾ, ਮਾੜਾ ਮੰਨਿਆ ਜਾਂਦਾ। ਤੇ ਉਹ ਤੋਂ ਨਸ਼ਾ ਤਿਆਰ ਹੁੰਦਾ ਤਾੜੀ ਦੇ ਰੁੱਖ ਤੋਂ, ਪਰ ਉਸੇ ਰੁੱਖ ਤੋਂ ਕਾਗਜ਼ ਵੀ ਬਣਦਾ। ਤਰਤਾਰ ਅਪਵਿੱਤਰ ਕਰ ਮਾਨੀਐ, ਜੈਸੇ ਕਾਗਰਾ ਕਰਤ ਵਿਚਾਰੰ। ਹੁਣ ਉਹ ਕਾਗਜ਼ ਜਿਹੜਾ ਤਿਆਰ ਹੋਇਆ ਤਾੜੀ ਦੇ ਰੁੱਖ ਤੋਂ, ਉਹਨੂੰ ਵੀ ਅਪਵਿੱਤਰ ਹੀ ਮੰਨਿਆ ਜਾਂਦਾ। ਪਰ ਭਗਤ ਜੀ ਕਹਿੰਦੇ, ਭਗਤ ਭਗਉ ਲਿਖੀਐ ਤਿਹ ਊਪਰੈ, ਪੂਜੀਐ ਕਰ ਨਮਸਕਾਰੰ। ਪਰ ਉਸੇ ਹੀ ਕਾਗਜ਼ ਦੇ ਉੱਪਰ ਜਦੋਂ ਵਾਹਿਗੁਰੂ ਦਾ ਨਾਮ ਲਿਖਿਆ ਜਾਂਦਾ ਹੈ, ਉਸ ਵਾਹਿਗੁਰੂ ਦੀ ਸਿਫਤ ਸਲਾਹ ਲਿਖੀ ਜਾਂਦੀ ਹੈ ਤੇ ਉਹ ਕਾਗਜ਼ ਜਿਹੜਾ ਅਪਵਿੱਤਰ ਤਾੜੀ ਦੇ ਰੁੱਖ ਤੋਂ ਪੈਦਾ ਹੋਇਆ, ਉਹ ਵੀ ਪੂਜਣ ਯੋਗ ਹੋ ਜਾਂਦਾ। ਉਹਨਾਂ ਕਾਗਜ਼ਾਂ ਨੂੰ ਲੋਕੀ ਨਮਸਕਾਰ ਕਰਦੇ ਨੇ, ਕਿਉਂਕਿ ਹੁਣ ਉਹਨਾਂ ਦੇ ਉੱਪਰ ਵਾਹਿਗੁਰੂ ਦੀ ਸਿਫਤ ਸਲਾਹ ਦੀ ਬਾਣੀ ਲਿਖੀ ਗਈ। ਇਸੇ ਤਰ੍ਹਾਂ ਕਹਿੰਦੇ, ਮੇਰੀ ਜਾਤ ਕੁੱਟ ਬਾਂਟਲਾ ਢੋਰ ਢੁਵੰਤਾ, ਨਿਤਹਿ ਬਾਨਾਰਸੀ ਆਸ ਪਾਸਾ। ਭਗਤ ਜੀ ਕੀ ਕਹਿੰਦੇ ਨੇ ਕਿ ਮੇਰੀ ਜਾਤ ਦੇ ਲੋਕ ਚਮੜਾ ਕੁੱਟਣ ਦਾ, ਚਮੜਾ ਵੱਢਣ ਦਾ ਕੰਮ ਕਰਦੇ ਸੀ ਤੇ ਮਰੇ ਹੋਏ ਪਸ਼ੂਆਂ ਨੂੰ ਢੋਂਦੇ। ਨਿਤਹਿ ਬਨਾਰਸੀ ਆਸ ਪਾਸਾ, ਬਨਾਰਸ ਦੇ ਆਸ-ਪਾਸ ਹਰ ਰੋਜ਼ ਇਹੋ ਜਿਹਾ ਕੰਮ ਜਿਹੜਾ ਉਹ ਸਾਡੇ ਬਰਾਦਰੀ ਦੇ ਲੋਕ ਕਰਦੇ ਨੇ। ਇਸ ਤਰ੍ਹਾਂ ਸਾਨੂੰ ਨੀਵੇਂ ਸਮਝਿਆ ਜਾਂਦਾ ਸਮਾਜ ਵਿੱਚ। ਪਰ ਕਹਿੰਦੇ, ਅਬ ਵਿਪਰ ਪ੍ਰਧਾਨ ਤਿਹ ਕਰੇ ਡੰਡੌਤ, ਤੇਰੇ ਨਾਮ ਸਰਨਾਏ ਰਵਿਦਾਸ ਦਾਸਾ। ਤੇਰੇ ਨਾਮ ਨੂੰ ਜਪ ਕੇ ਹੁਣ ਮੈਂ ਪਵਿੱਤਰ ਜੀਵਨ ਵਾਲਾ ਹੋ ਗਿਆ। ਤੇ ਹੁਣ ਉਹ ਆਪਣੇ ਆਪ ਨੂੰ ਵੱਡੀ ਜਾਤੀ ਵਿੱਚੋਂ, ਉੱਚੀ ਜਾਤੀ ਵਿੱਚੋਂ ਸਮਝੇ ਜਾਣ ਵਾਲੇ ਬ੍ਰਾਹਮਣ ਜਿਹੜੇ ਸਮਝਦੇ ਸੀ ਆਪਣੇ ਆਪ ਨੂੰ ਕਿ ਅਸੀਂ ਉੱਚੇ ਹਾਂ, ਉਹ ਹੁਣ ਮੇਰੇ ਚਰਨਾਂ ਤੇ ਆ ਕੇ ਤੇ ਡੰਡੌਤ ਕਰਦੇ। ਕਿਉਂ? ਕਿਉਂਕਿ ਇਹ ਨਾਮ ਦੀ ਬਰਕਤ ਹੈ। ਨਾਮ ਤੁਲ ਕਛ ਅਵਰ ਨਾ ਹੋਏ। ਜਿਸ ਹਿਰਦੇ ਵਿੱਚ ਨਾਮ ਟਿਕ ਗਿਆ, ਉਹਦਾ ਜੀਵਨ ਪਵਿੱਤਰ ਹੋ ਗਿਆ। ਤੇ ਅਬ ਵਿਪਰ ਪ੍ਰਧਾਨ ਤਿਹ ਕਰੇ ਡੰਡੌਤ, ਹੁਣ ਆਪਣੇ ਆਪ ਨੂੰ ਮੁਖੀ ਸਮਝਣ ਵਾਲੇ ਜਿਹੜੇ ਬ੍ਰਾਹਮਣ ਲੋਕ ਨੇ, ਕਹਿੰਦੇ ਉਹ ਵੀ ਆ ਕੇ ਤੇ ਹੁਣ ਮੇਰੇ ਚਰਨਾਂ ਦੇ ਉੱਤੇ ਨਮਸਕਾਰ ਕਰਦੇ ਫਿਰਦੇ।